ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ Italy ਦੇ ਬਾਰੇ 'ਚ ਦੋ ਤਿੰਨ ਅਪਡੇਟ ਆ ਔਰ ਕਈ ਲੋਕਾਂ ਦੇ ਸਵਾਲ ਵੀ ਸੀਗੇ ਕਿ ਜਿੱਦਾਂ ਆਪਣਾ ਪੇਪਰ ਨਿਕਲ ਜਾਂਦੇ ਆ, ਜਿੱਥੇ ਦਾ ਆਪਣੇ ਪੇਪਰ ਭਰੇ ਹੁੰਦੇ ਆ, ਆਪਾਂ ਉੱਥੇ ਕੰਮ ਨਾ ਕਰੀਏ, ਕੰਮ ਕਿਤੇ ਹੋਰ ਕਰੀਏ, ਮਾਲਕ ਕੋਲ ਕੰਮ ਹੈ ਨਹੀਂ ਤੇ ਆਪਾਂ ਉਹ ਕੰਮ ਕਰ ਸਕਦੇ ਆ ਕਿਸੇ ਹੋਰ ਪਾਸੇ ਤੇ ਪੇਪਰ ਉਹ ਮਾਲਕ ਆਪਣੇ ਬਣਾ ਦੇਗਾ ਜਿਹਦੇ ਕੋਲ ਆਪਣੇ ਪੇਪਰ ਭਰੇ ਹੁੰਦੇ ਆ। ਇਹਦੇ ਬਾਰੇ ਅੱਜ ਗੱਲ ਕਰਨੀ ਆ। ਤੇ ਫੈਮਿਲੀ ਦੀ ਜਿਹੜੀ ਆਪਾਂ ਫੈਮਿਲੀ ਦੇ ਬੇਸ ਤੇ ਆਪਣੀ ਫਾਈਲ ਲੱਗਦੀ ਸੀ, ਪੇਪਰ ਲੱਗਦੇ ਸੀਗੇ, ਉਹਨਾਂ ਦਾ ਟਾਈਮ ਵੀ ਵਧਾਤਾ। ਉਹ ਵਧਾ ਕੇ ਕਿੰਨਾ ਕੀਤਾ? ਹੁਣ ਪਹਿਲਾਂ ਤਾਂ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਆਉਣਾ ਸਟਾਰਟ ਹੋ ਜਾਂਦਾ ਸੀ, ਉਸ ਤੋਂ ਬਾਅਦ ਹੁਣ ਕਿੰਨਾ ਟਾਈਮ ਕੀਤਾ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਤੇ ਜਦੋਂ ਆਪਣਾ Nulla Osta ਬਣ ਜਾਂਦਾ ਤੇ ਉਸ ਡੇਟ ਜਿਹੜੀ ਆਪਣੀ ਹੁੰਦੀ ਆ, ਉਹ ਕਦੋਂ ਤੋਂ ਸਟਾਰਟ ਹੁੰਦੀ ਆ, ਕਦੋਂ ਪੇਪਰ ਨਿਕਲਣ ਤੋਂ ਬਾਅਦ ਆਪਣੀ ਪ੍ਰੋਸੈਸ ਦੇ ਵਿੱਚ ਚਲੇ ਜਾਂਦੀ ਆ ਤੇ ਤਰੀਕ ਕਿਹੜੀ ਸਟਾਰਟ ਹੋ ਜਾਂਦੀ ਹੈ, ਉਹਦੇ ਆਪਾਂ ਗੱਲ ਕਰਾਂਗੇ, ਕਿਉਂਕਿ ਇਹ ਜ਼ਰੂਰੀ ਜਾਣਕਾਰੀ ਹੈ ਤੁਹਾਡੇ ਲਈ। ਬਹੁਤ ਭਰਾਵਾਂ ਦਾ ਇਹੀ ਸਵਾਲ ਹੁੰਦਾ ਹਮੇਸ਼ਾ, ਸਭ ਤੋਂ ਜਿਹੜਾ ਮੋਸਟਲੀ ਪੁੱਛਿਆ ਜਾਣ ਵਾਲਾ, ਕਿ ਆਪਾਂ ਪੇਪਰ ਕਿਸੇ ਹੋਰ ਮਾਲਕ ਨੇ ਭਰੇ ਸੀਗੇ ਤੇ ਹੁਣ ਉਹ ਮਾਲਕ ਦੇ ਕੋਲ ਕੰਮ ਹੈ ਨਹੀਂ ਤੇ ਮੈਂ ਕੰਮ ਕਿਤੇ ਹੋਰ ਕਰ ਸਕਦਾ, ਕੀ ਹੋਏਗਾ, ਕੋਈ ਲੀਗਲ ਕੋਈ ਮੈਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੋਏਗੀ? ਸੋ ਉਹਦੇ ਬਾਰੇ ਆਪਾਂ ਗੱਲ ਕਰਦੇ ਆ ਅੱਜ। ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੋਂ ਪਹਿਲਾਂ ਤੁਹਾਨੂੰ ਆਪਾਂ ਦੱਸ ਦਈਏ ਕਿ ਇਹ ਗੱਲ ਠੀਕ ਆ, ਤੁਸੀਂ ਕੰਮ ਕਿਤੇ ਵੀ ਕਰ ਸਕਦੇ, ਕੰਮ ਹੋਰ ਪਾਸੇ ਤੁਸੀਂ ਕਰ ਸਕਦੇ ਆ, ਪਰ ਮੋਸਟਲੀ ਕੀ ਹੁੰਦਾ ਕਿ ਨੱਬੇ ਤੋਂ ਪਚਾਨਵੇਂ ਪਰਸੈਂਟ ਜਿਹੜੇ ਲੋਕ ਇੱਥੇ ਆਉਂਦੇ ਆ, ਜਦੋਂ ਤੁਹਾਡੇ ਪੇਪਰ ਭਰੇ ਜਾਂਦੇ ਆ ਤਾਂ ਤੁਹਾਡਾ ਕੋਈ ਵੀ ਉਹ ਏਜੰਟ ਹੋਵੇ, ਰਿਸ਼ਤੇਦਾਰ ਹੋਵੇ ਜਾਂ ਕੁਝ ਵੀ ਹੋਵੇ, ਤੁਹਾਨੂੰ ਇਹ ਚੀਜ਼ ਆ ਕੇ ਨਹੀਂ ਦੱਸਦਾ। ਉਸ ਟਾਈਮ ਦੇ ਉੱਪਰ ਸਿਰਫ ਸਿਰਫ ਤੁਹਾਤੇ ਚਾਰਜ ਕੀਤਾ ਜਾਂਦਾ ਕਿ ਤੁਹਾਡਾ ਵੀਜ਼ਾ ਲਵਾ ਕੇ ਦੇਣਾ, ਇੰਨੇ ਨੌ ਮਹੀਨੇ ਵਾਲੇ ਆ ਜੀ, ਸੀਜ਼ਨਲ ਵੀਜ਼ੇ, ਬਸ ਇਹ ਕਹਿ ਕੇ ਤੁਹਾਨੂੰ ਕਿਹਾ ਜਾਂਦਾ। ਪਰ ਤੁਹਾਨੂੰ ਵਿਚਲੀਆਂ ਗੱਲਾਂ ਇਹ ਨਹੀਂ ਦੱਸੀਆਂ ਜਾਂਦੀਆਂ ਕਿ ਉੱਥੇ ਜਾ ਕੇ ਮਾਲਕ ਦੇ ਕੋਲ ਕੰਮ ਹੈਗਾ, ਮਾਲਕ ਨੇ ਤੁਹਾਨੂੰ ਰਹਿਣ ਸਹਿਣ ਦਾ ਕਰਨਾ ਜਾਂ ਨਹੀਂ ਕਰਨਾ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਉੱਥੇ ਤੁਹਾਨੂੰ ਕਿਹੜਾ ਜਵਾਬ ਦੇਣਾ ਉਹਨੇ, ਇਹਦੇ ਬਾਰੇ ਕਿਸੇ ਨੂੰ ਕੁਝ ਨਹੀਂ ਦੱਸਿਆ ਜਾਂਦਾ। ਜਦੋਂ ਬੰਦਾ ਇੱਥੇ ਪਹੁੰਚ ਜਾਂਦਾ, ਫਿਰ ਉਹਨੂੰ ਕਿਹਾ ਜਾਂਦਾ ਕਿ ਮਾਲਕ ਦੇ ਕੋਲ ਕੰਮ ਹੈ ਨਹੀਂ, ਤੇਰੇ ਪੇਪਰ ਇੱਥੋਂ ਬਣਾ ਦਾਂਗੇ, ਤੂੰ ਕੰਮ ਕਿਤੇ ਹੋਰ ਕਰ ਲਾ, ਇੱਦਾਂ ਕਰ ਲਾ, ਉੱਦਾਂ ਕਰ ਲਾ। ਉਸ ਤੋਂ ਬਾਅਦ ਉਹਨੂੰ ਫਿਰ ਖੱਜਲ ਖੁਆਰ ਕੀਤਾ ਜਾਂਦਾ ਬੰਦੇ ਨੂੰ। ਤੇ ਉਹ ਬੰਦੇ ਵਿਚਾਰੇ ਨਾ ਉਹਨਾਂ ਦੀ ਕੋਈ ਜਾਣ ਪਛਾਣ ਹੁੰਦੀ ਆ, ਨਾ ਉਹਨਾਂ ਨੂੰ ਕੋਈ ਜਾਣਦਾ, ਨਾ ਰਹਿਣ ਦਾ, ਤੇ ਉਹ ਬੰਦੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੁੰਦੇ ਤੇ ਬਹੁਤ ਲੋਕਾਂ ਦੇ ਪੇਪਰ ਖਰਾਬ ਵੀ ਹੋਏ ਆ ਇਸ ਬੇਸ ਦੇ ਉੱਤੇ। ਪਹਿਲਾਂ ਤੁਹਾਨੂੰ ਹੁਣ ਇਹ ਚੀਜ਼ ਜ਼ਰੂਰੀ ਕਰਨੀ ਆ ਕਿ ਜਦੋਂ ਤੁਸੀਂ ਪੇਪਰ ਭਰਨੇ ਆ, ਇਹ ਨਾ ਹੋਇਆ ਕਰੋ ਕਿ ਤੁਸੀਂ ਬਸ ਬਾਹਰ ਜਾਣ ਦੇ ਚੱਕਰਾਂ ਦੇ ਵਿੱਚ ਅੰਨ੍ਹੇ ਹੋ ਜਾ ਕਰੋ, ਤੁਹਾਨੂੰ ਕੁਝ ਵੀ ਨਹੀਂ ਦਿਖਦਾ, ਬਸ ਜੋ ਤੁਹਾਨੂੰ ਏਜੰਟ ਨੇ ਦਿਖਾਤਾ ਜਾਂ ਜਿਹੜਾ ਤੁਹਾਡੇ ਪੇਪਰ ਭਰਿਆ ਉਹਨੇ ਜੋ ਤੁਹਾਨੂੰ ਕਹਿ ਤਾ, ਬਸ ਉਹੀ ਸਾਰਾ ਕੁਝ ਸਹੀ ਹੁੰਦਾ। ਥੋੜ੍ਹੀ ਬਹੁਤੀ ਆਪਣੇ ਆਪ ਵੀ ਨੌਲੇਜ ਰੱਖਿਆ ਕਰੋ, ਆਪਣੇ ਆਪ ਜਿੱਥੇ ਵੀ ਤੁਸੀਂ ਜਾਣਾ ਜਿਸ ਕੰਟਰੀ 'ਚ, ਉਹਦੇ ਬਾਰੇ ਥੋੜ੍ਹੀ ਬਹੁਤੀ ਸਟੱਡੀ ਕਰਿਆ ਕਰੋ। ਗੂਗਲ ਤੇ ਸਭ ਕੁਝ ਹੁੰਦਾ, ਹਰ ਇੱਕ ਚੀਜ਼ ਮਿਲ ਜਾਂਦੀ ਹੈ, ਕੀ ਉੱਥੇ ਦੇ ਲਾਅ ਆ, ਕਿੱਦਾਂ ਤੁਸੀਂ ਕਰਨਾ। ਸੋ ਜਦੋਂ ਤੁਸੀਂ ਆਉਣਾ, ਤੁਹਾਨੂੰ ਪਤਾ ਕਿ ਹਰੇਕ ਸਾਲ Italy ਨੇ ਕੋਟੇ ਅਨਾਉਂਸ ਕੀਤੇ ਆ ਕਿ ਇੰਨੇ ਬੰਦੇ ਆਪਾਂ ਛੱਡਣੇ ਆ, ਇੰਨੇ ਬੰਦੇ ਰੱਖਣੇ ਆ, ਇੰਨੇ ਇਸ ਕੈਟਾਗਰੀ ਦੇ ਵਿੱਚ, ਇੰਨੇ ਇਸ ਕੈਟਾਗਰੀ ਦੇ। ਤੁਹਾਨੂੰ ਸਭ ਨੂੰ ਪਤਾ ਕਿ ਉੱਥੇ ਦੌੜ ਕਿਹੜੀ ਲੱਗੀ ਹੋਈ ਹੈ ਹੁਣ Italy ਦੇ ਵਿੱਚ, ਕਿ ਅਸੀਂ ਕੰਮ ਨਹੀਂ ਦੇਣਾ ਬੰਦੇ ਨੂੰ, ਬੁਲਾਉਣਾ ਤੇ ਵੱਧ ਤੋਂ ਵੱਧ ਬੰਦੇ ਬੁਲਾਉਣੇ ਆ ਅਸੀਂ ਇੱਥੇ ਤੇ ਅਸੀਂ ਪੈਸੇ ਕਮਾਉਣੇ। ਹੁਣ ਇਹ ਚੀਜ਼ ਉੱਥੇ ਚੱਲਦੀ ਪਈ ਆ, ਪਰ ਸਰਕਾਰਾਂ ਨੂੰ ਸਭ ਕੁਝ ਪਤਾ ਹੁੰਦਾ ਕਿ ਇਸ ਵਾਰ ਸਾਡੇ ਕੋਲ ਇੰਨੇ ਬੰਦੇ ਆ ਗਏ ਆ ਤੇ ਇੰਨੇ ਬੰਦਿਆਂ ਦੇ ਪੇਪਰ ਬਣੇ ਆ ਤੇ ਇੰਨੇ ਬੰਦੇ ਕਿੱਥੇ ਗਏ, ਕਿੱਥੇ ਨਹੀਂ, ਕੁਝ ਨਹੀਂ ਪਤਾ ਹੁੰਦਾ। ਸੋ ਇਹ ਚੀਜ਼ ਤੁਸੀਂ ਜਦੋਂ ਵੀ ਪੇਪਰ ਭਰਨੇ ਆ, ਮਾਲਕ ਨਾਲ ਪਹਿਲਾਂ ਗੱਲ ਖੋਲ ਲਓ ਕਿ ਮੈਂ ਕੰਮ ਤੇਰੇ ਕੋਲ ਹੀ ਕਰਨਾ, ਕੰਮ ਹੈਗਾ ਜਾਂ ਨਹੀਂ ਹੈਗਾ, ਪੇਪਰ ਤੂੰ ਮੇਰੇ ਬਣਾ ਕੇ ਦੇਣੇ ਆ, ਪੇਪਰ ਬਣਾ ਕੇ ਦਊਂਗਾ ਜਾਂ ਨਹੀਂ ਬਣਾਊਂਗਾ, ਉਹਦੇ ਕਿੰਨੇ ਪੈਸੇ ਆ। ਕਿਉਂਕਿ ਹਮੇਸ਼ਾ ਹੀ ਕੀ ਹੁੰਦਾ, ਪਹਿਲਾਂ ਤੁਹਾਡੇ ਪੈਸੇ ਲੈ ਕੇ ਬੁਲਾ ਲਿਆ ਜਾਂਦਾ, ਉਸ ਤੋਂ ਬਾਅਦ ਤੁਹਾਨੂੰ ਕਿਹਾ ਜਾਂਦਾ ਜੀ ਪੇਪਰ ਪੱਕੇ ਕਰਾਉਣ ਦਾ ਤੁਹਾਨੂੰ ਇੱਥੇ ਉਹਦੇ ਅਲੱਗ ਇੰਨੇ ਪੈਸੇ ਆ। ਫਿਰ ਉਸ ਟਾਈਮ ਤੇ ਬੰਦਾ ਫਸ ਜਾਂਦਾ, ਨਾ ਕੁਝ ਕਰਨ ਜੋਗਾ ਨਾ ਕੁਝ ਕਮਾਉਣ ਜੋਗਾ। ਸੋ ਇਹ ਚੀਜ਼ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਜਦੋਂ ਵੀ ਆਉਣਾ ਤੁਸੀਂ ਕੰਮ ਦਾ ਪਤਾ ਕਰਕੇ ਆਉਣਾ, ਉਸੇ ਮਾਲਕ ਕੋਲ ਕੰਮ ਕਰੋਗੇ, ਪੇਪਰ ਬਣਾਓਗੇ, ਤੁਹਾਡੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੋਏਗਾ। ਹੋਰ ਪਾਸੇ ਨਹੀਂ, ਤੁਹਾਨੂੰ ਪਤਾ ਕੰਮ ਇਸ ਟਾਈਮ ਦੇ ਵਿੱਚ ਬਹੁਤ ਹੀ ਮੰਦੇ ਹਾਲਾਤ ਆ। ਇਹ ਕਹਿਣ ਤੇ ਨਾ ਕਿਸੇ ਦੇ ਤੁਰ ਪਿਓ ਕਿ ਏਜੰਟ ਕਹਿ ਰਿਹਾ ਜੀ ਕਿਸੇ ਹੋਰ ਪਾਸੇ ਕੰਮ ਕਰ ਲਾਂਗੇ, ਚਲੋ ਪੇਪਰ ਤਾਂ ਉਸਨੇ ਬਣਾਏ ਦੇਣੇ ਆਪਣੇ। ਸੋ ਇਹਦੇ ਵਿੱਚ ਵੀ ਡਿਫੀਕਲਟ ਆਏਗੀ ਤੁਹਾਨੂੰ, ਸੋਚ ਸਮਝ ਕੇ ਇਹ ਫੈਸਲਾ ਲਿਓ। ਤੇ ਆਪਣੇ ਦੂਜੇ ਜਿਹੜੇ ਸੀਗੇ ਫੈਮਿਲੀ ਵਾਲੇ, ਜਿਨ੍ਹਾਂ ਨੇ ਫੈਮਿਲੀ ਦੇ ਬੇਸ ਤੇ ਆਪਣੇ ਪੇਪਰ ਭਰੇ ਹੁੰਦੇ ਆ, ਉਹਨਾਂ ਦਾ ਟਾਈਮ ਪੀਰੀਅਡ ਵੀ ਵਧਾਤਾ Italy ਚ ਸਰਕਾਰ ਨੇ, ਉਹ ਵੀ ਚੇਂਜ ਕਰਤਾ। ਪਹਿਲਾਂ ਕੀ ਹੁੰਦਾ ਸੀਗਾ, ਜਦੋਂ ਆਪਾਂ ਪਹਿਲਾਂ ਭਰਦੇ ਸੀ, ਪੰਤਾਲੀ ਦਿਨ ਤੋਂ ਬਾਅਦ ਆਪਣੇ ਪੇਪਰ ਨਿਕਲਣੇ ਸਟਾਰਟ ਹੋ ਜਾਂਦੇ ਸੀ, ਪੇਪਰ ਆਣੇ ਸਟਾਰਟ ਹੋ ਜਾਂਦੇ ਸੀ ਪੈਂਤੀ ਦਿਨਾਂ ਬਾਅਦ। ਸੋ ਉਹਨਾਂ ਨੇ ਵੀ ਹੁਣ ਇਹ ਟਾਈਮ ਵਧਾ ਕੇ ਦੋ ਮਹੀਨੇ ਤੋਂ ਕਰਤਾ, ਡੇਢ ਸੌ ਦਿਨ ਵਧਾਤਾ, ਉਹਦੇ ਵਿੱਚ ਵਿੱਚ ਹੁਣ ਤੁਹਾਡੇ ਪੇਪਰ ਨਿਕਲਿਆ ਕਰਨਗੇ। ਤੇ ਬਾਕੀ ਹੁਣ Nulla Osta ਦੀ ਕੀ ਉਦੋਂ ਤੋਂ ਕਦੋਂ ਤੋਂ ਸਟਾਰਟ ਹੋਏਗਾ, ਕਦੋਂ ਤੋਂ ਉਹਦੇ ਉੱਪਰ ਤਰੀਕ ਪਏਗੀ, ਜਦੋਂ ਤੁਹਾਡਾ ਪੇਪਰ ਭਰ ਹੋ ਗਏ, ਜਦੋਂ ਸਾਰਾ ਕੁਝ ਹੋ ਗਿਆ, ਪੇਪਰ ਚੈੱਕ ਵੀ ਹੋ ਗਏ, ਕਲਿੱਕ ਵੀ ਹੋ ਗਏ, ਜਦੋਂ ਇੱਕ ਪੇਪਰ ਛਪਣਾ ਹੋਊਗਾ, ਪੇਪਰ ਫਾਈਨਲ ਦੇ ਵਿੱਚ ਪੇਪਰ ਛਪਣਾ ਹੁੰਦਾ, ਸਾਰਾ ਕੁਝ ਹੋਣ ਤੋਂ ਬਾਅਦ ਹੁਣ ਤੁਹਾਡੀ Nulla Osta ਦੀ ਡੇਟ ਤਰੀਕ ਉਸ ਦਿਨ ਤੋਂ ਸਟਾਰਟ ਹੋਇਆ ਕਰੇਗੀ। ਬਾਕੀ I hope ਤੁਸੀਂ ਸਾਰਾ ਕੁਝ ਸਮਝ ਗਏ ਹੋਵੋਗੇ। ਅਗਰ ਤੁਹਾਡਾ ਇਸ ਦੇ ਬਾਰੇ ਫਿਰ ਵੀ ਕੋਈ ਹੋਰ ਵੀ ਅੱਗੇ ਤੋਂ ਕੋਈ ਸਵਾਲ ਹੋਇਆ ਤਾਂ ਉਹ ਵੀ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਅਗਰ ਤੁਸੀਂ ਚਾਹੁੰਦੇ ਹੋਏ ਕੁਝ ਪੁੱਛਣਾ ਤਾਂ ਪੁੱਛ ਸਕਦੇ ਆ, ਕਮੈਂਟ ਕਰ ਸਕਦੇ ਆ। ਅਗਰ ਤੁਹਾਡੀ ਕੋਈ ਖੁਦ ਦੀ ਵੀ ਰਾਏ ਆ ਤਾਂ ਉਹ ਵੀ ਤੁਸੀਂ ਕਮੈਂਟ ਕਰ ਸਕਦੇ ਆ। ਤੇ ਇੱਕ ਭਰਾ ਦਾ ਹੋਰ ਕਮੈਂਟ ਆਇਆ ਤਾਂ ਮੇ ਵੀ ਹੋਰ ਕਿਸੇ ਨੂੰ ਵੀ ਇਹ ਚੀਜ਼ ਦੀ ਪ੍ਰੋਬਲਮ ਹੈ, ਸਰਨੇਮ ਦਾ ਬਹੁਤ ਪ੍ਰੋਬਲਮ ਆ ਰਹੀ ਹੈ। ਤਾਂ ਇੱਕ ਭਰਾ ਦਾ ਕਮੈਂਟ ਆਇਆ ਕਿ ਭਾਜੀ ਮੇਰੇ ਦੋ ਮਹੀਨੇ ਬਾਅਦ ਬਾਇਓਮੈਟ੍ਰਿਕ ਆ ਤੇ ਮੇਰੀ ਸਰਨੇਮ ਮੈਂ ਚੇਂਜ ਕਰਵਾਉਣਾ, ਮੈਂ ਕਰਵਾ ਸਕਦਾ ਜਾਂ ਨਹੀਂ ਕਰਵਾ ਸਕਦਾ, ਕੋਈ ਪ੍ਰੋਬਲਮ ਤਾਂ ਨਹੀਂ ਆਏਗੀ? ਦੇ ਗੱਲ ਹੈਗੀ ਐਦਾਂ ਮੇਰਾ ਭਰਾ, ਅਗਰ ਤੂੰ ਨਹੀਂ ਵੀ ਕਰਾਣੇ ਤਾਂ ਵੀ ਕੋਈ ਪ੍ਰੋਬਲਮ ਨਹੀਂ, ਫਿੰਗਰਾਂ ਤੋਂ ਬਾਅਦ ਕਰਵਾ ਲਈ। ਅਗਰ ਤੂੰ ਪਹਿਲਾਂ ਕਰਵਾਉਣੀ ਹੈ, ਤੇਰੇ ਕੋਲ ਟਾਈਮ ਹੈਗਾ, ਤੈਨੂੰ ਪਤਾ ਕਿ ਤੇਰਾ ਇਹ ਦੋ ਮਹੀਨੇ ਦੇ ਵਿੱਚ ਵਿੱਚ ਫਾਈਨਲ ਜਿਹੜਾ ਤੂੰ ਕੰਮ ਛੇੜਨ ਲੱਗਾ ਸਰਨੇਮ ਦਾ ਕਲੀਅਰ ਹੋ ਜਾਏਗਾ, ਠੀਕ ਹੋ ਜਾਏਗਾ, ਤਾਂ ਫਿਰ ਤੂੰ ਕਰਵਾ ਸਕਦਾ, ਕੋਈ ਪ੍ਰੋਬਲਮ ਨਹੀਂ ਇਹਦੇ ਵਿੱਚ। ਚਾਹੇ ਤੂੰ ਪਹਿਲਾਂ ਕਰਾ ਚਾਹੇ ਬਾਅਦ ਚ ਕਰਾ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ, ਐਡਾ ਵੱਡਾ ਕੋਈ ਇਸ਼ੂ ਨਹੀਂ ਹੁੰਦਾ। ਪਰ ਹਾਂ, ਇਹ ਚੀਜ਼ ਤੁਸੀਂ ਦੇਖ ਲਿਆ ਕਰੋ, ਅਗਰ ਤੁਹਾਡਾ ਫਸ ਗਿਆ ਪਾਸਪੋਰਟ, ਤੁਹਾਡਾ ਸਰਨੇਮ ਨਹੀਂ ਹੋਇਆ ਜਾਂ ਪਾਸਪੋਰਟ ਨਹੀਂ ਆਇਆ, ਬਾਇਓਮੈਟ੍ਰਿਕ ਦੇ ਬਿਨਾਂ ਪਾਸਪੋਰਟ ਤਾਂ ਤੁਹਾਡੇ ਬਾਇਓਮੈਟ੍ਰਿਕ ਨਹੀਂ ਹੋਣੇ। ਇਹ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ। ਬਾਕੀ ਚਾਹੇ ਪਹਿਲਾਂ ਕਰਾ ਲਓ ਚਾਹੇ ਬਾਅਦ ਚ ਕਰਾ ਲਓ, ਕੋਈ ਪ੍ਰੋਬਲਮ ਨਹੀਂ। ਬਾਕੀ ਹੋਰ ਨਵੀਂ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਹੋਰ ਕੁਝ ਪੁੱਛਣਾ ਹੋਇਆ, ਦੱਸਣਾ ਹੋਇਆ, ਜਰੂਰ ਕਮੈਂਟ ਕਰਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। Thank you.